ਦੇ ਵਿੱਚ ਇਹਨਾਂ ਅਖੌਤੀ ਬਾਬਿਆਂ ਦਾ, ਸੰਤਾਂ ਦਾ, ਮਹੰਤਾਂ ਦਾ, ਪਖੰਡੀਆਂ ਦਾ ਜਨਮ ਕਦੋਂ ਹੋਇਆ? ਤੇ ਪਹਿਲੇ ਤਾਂ ਕਿਉਂਕਿ ਗੁਰੂ ਘਰ ਦੇ ਵਿੱਚ ਭਾਈ ਸ਼ਬਦ ਸੀ, ਭਾਈ ਮਰਦਾਨਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ ਤੇ ਭਾਈ ਸਾਹਿਬ ਆਜ ਸਿੰਘ ਜੀ, ਭਾਈ ਸੁਬੇਗ ਸਿੰਘ ਜੀ, ਇਸ ਸ਼ਬਦਾਂ ਦੇ ਨਾਲ ਮਾਣ ਤੇ ਸਤਿਕਾਰ ਦਿੱਤਾ ਜਾਂਦਾ ਸੀ ਸਿੱਖ ਧਰਮ ਦੇ ਅੰਦਰ। ਪਰ ਇਹ ਅਖੌਤੀ ਬਾਬੇ, ਸੰਤ, ਮਹਾਤਮਾ, ਮਹੰਤ, ਇਹ ਕਦੋਂ ਦੇ ਸਿੱਖੀ ਘਰ ਦੇ ਵਿੱਚ ਆ ਗਏ ਤੇ ਇਹਨਾਂ ਨੇ ਸਿੱਖੀ ਨੂੰ ਢਾਹ ਲਾਣੀ ਸ਼ੁਰੂ ਕਰ ਦਿੱਤੀ? ਇਸ ਵਿਸ਼ੇ ਤੇ ਆਪਾਂ ਅੱਜ ਵਿਚਾਰ ਕਰਾਂਗੇ। ਸਾਧ ਸੰਗਤ ਜੀ, ਪਹਿਲਾਂ ਕਦੀ ਭਾਰਤ ਦੀ ਰਾਜਧਾਨੀ ਕਲਕੱਤਾ ਹੋਇਆ ਕਰਦੀ ਸੀ। ਸੰਨ 1911 ਦੇ ਵਿੱਚ ਕਲਕੱਤੇ ਤੋਂ ਬਦਲ ਕੇ ਦਿੱਲੀ ਰਾਜਧਾਨੀ ਬਣਾਈ ਗਈ, ਤਾਂ ਇਹਨਾਂ ਅੰਗਰੇਜ਼ਾਂ ਨੇ ਬੜਾ ਗਹਿਨ ਵਿਚਾਰ ਕੀਤਾ ਕਿ ਅਸੀਂ ਵਿਸ਼ਵ ਦੇ ਵੱਡੇ ਹਿੱਸੇ ਤੇ ਰਾਜ ਕੀਤਾ ਹੈ, ਇਤਨੀਆਂ ਦਿੱਕਤ ਅਤੇ ਮੁਸੀਬਤਾਂ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪਿਆ, ਜਿਤਨਾ ਕਿ ਇਹ ਪੰਜਾਬ ਦਾ ਰਾਜ ਖੋਹਣ ਦੇ ਵਿੱਚ ਸਾਨੂੰ ਮੁਸੀਬਤਾਂ ਆਈਆਂ ਤੇ ਸਾਨੂੰ ਦਿੱਕਤਾਂ ਆਈਆਂ ਤੇ ਸਾਡਾ ਜਾਨੀ ਤੇ ਮਾਲੀ ਨੁਕਸਾਨ ਹੋਇਆ। ਤੇ ਇਹਨਾਂ ਸਿੱਖਾਂ ਨੂੰ ਕਿਵੇਂ ਕਾਬੂ ਕੀਤਾ ਜਾਵੇ, ਤਾਂ ਇਹਨਾਂ ਦੇ ਉੱਪਰ ਇਹਨਾਂ ਨੇ ਫਿਰ ਕਈ ਹਥਕੰਡੇ ਵੀ ਅਪਣਾਏ। ਸਾਧ ਸੰਗਤ ਜੀ, ਇਹਨਾਂ ਨੇ ਸਭਾਵਾਂ ਬੁਲਾਈਆਂ, ਜਿਸ ਸਭਾਵਾਂ ਦੇ ਵਿੱਚ ਵੱਡੇ ਵੱਡੇ ਵਿਦਵਾਨ ਸਨ, ਤੇ ਉਹਦੇ ਵਿੱਚ ਫਿਰ ਇਹਨਾਂ ਨੇ ਇਹ ਵਿਚਾਰ ਕੀਤਾ, ਇਸ ਨਤੀਜੇ ਤੇ ਪਹੁੰਚੇ ਕਿ ਸਿੱਖਾਂ ਨੂੰ ਐਵੇਂ ਨਹੀਂ ਮਾਰਿਆ ਜਾ ਸਕਦਾ, ਨਾ ਤੋਪਾਂ ਨਾਲ, ਨਾ ਟੈਂਕਾਂ ਨਾਲ, ਨਾ ਤਲਵਾਰਾਂ ਨਾਲ, ਨਾ ਅਸਤਰਾਂ ਨਾਲ, ਨਾ ਸ਼ਸਤਰਾਂ ਨਾਲ। ਇਹਨਾਂ ਨੂੰ ਤਾਂ ਮਾਰਿਆ ਜਾ ਸਕਦਾ ਜੇਕਰ ਇਹਨਾਂ ਨੂੰ ਗੁਰਬਾਣੀ ਦੇ ਨਾਲੋਂ ਤੋੜ ਦਿੱਤਾ ਜਾਵੇ। ਤਾਂ ਗੁਰਬਾਣੀ ਨਾਲੋਂ ਤੋੜਨ ਵਾਸਤੇ ਫਿਰ ਇਹਨਾਂ ਨੇ ਜੋ ਕੁਝ ਸਿੱਖ ਫੌਜੀ ਫੌਜ ਦੇ ਵਿੱਚ ਸਨ, ਉਹਨਾਂ ਦੇ ਨਾਲ ਇਹਨਾਂ ਨੇ ਸੈਟਿੰਗ ਕੀਤੀ ਅਤੇ ਹੋਰ ਵੀ ਪਖੰਡੀ ਲੋਕਾਂ ਦੇ ਨਾਲ ਜਿਨ੍ਹਾਂ ਦੀ ਪਕੜ ਸੀ ਸਮਾਜ ਦੇ ਉੱਪਰ, ਉਹਨਾਂ ਦੇ ਨਾਲ ਵੀ ਇਹਨਾਂ ਨੇ ਸੈਟਿੰਗ ਕੀਤੀ ਕਿ ਤੁਸੀਂ ਬਾਬੇ ਬਣ ਜਾਓ, ਤੁਸੀਂ ਸੰਤ ਬਣ ਜਾਓ, ਤੁਸੀਂ ਮਹੰਤ ਬਣ ਜਾਓ, ਤੇ ਇੱਕ ਤਾਂ ਤੁਹਾਡੀ ਪੂਜਾ ਹੋਵੇਗੀ, ਇੱਕ ਤੁਹਾਡਾ ਮਾਣ ਤੇ ਸਤਿਕਾਰ ਹੋਵੇਗਾ ਤੇ ਧਨ ਤੇ ਦੌਲਤ ਤੁਹਾਨੂੰ ਬੇਸ਼ੁਮਾਰ ਮਿਲੇਗੀ। ਤੇ ਤੁਸੀਂ ਜੋ ਹੈ ਸਿੱਖੀ ਸਿਧਾਂਤਾਂ ਨੂੰ ਥੋੜ੍ਹਾ ਜਿਹਾ ਤੋੜ ਕੇ ਪੇਸ਼ ਕਰਨਾ ਹੋਵੇਗਾ। ਤਾਂ ਫਿਰ ਇਹ ਬਾਬਿਆਂ ਦਾ ਜਨਮ ਹੋਇਆ। ਇਹ ਬਾਬੇ ਸੰਤ ਇਹ ਜਿਹੇ ਸਨ, ਗਲੀ ਜਿਨ੍ਹਾਂ ਜਪਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ।
ਐਸੇ ਸੰਤ ਨ ਮੋਕੋ ਭਾਵੇ, ਡਾਲਾ ਸਿਉ ਪੇਡਾ ਕੜਕਾਵੇ। ਤਾਂ ਇਹੋ ਜਿਹੇ ਸੰਤ ਜਿਹੜੇ ਨੇ, ਉਹ ਵਾਹਿਗੁਰੂ ਨੂੰ ਚੰਗੇ ਨਹੀਂ ਲੱਗਦੇ, ਕਿਉਂਕਿ ਇਹ ਤਾਂ ਪਖੰਡੀ ਹਨ। ਅਸੀਂ ਗੁਰੂ ਨਾਲ ਸੱਚੇ ਦਿਲੋਂ ਪ੍ਰੀਤ ਕਰਨੀ ਹੈ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਆਪਣੇ ਗੁਰੂ ਨਾਲ ਪ੍ਰੀਤੀ ਕਰਨੀ ਹੈ, ਆਪਣੇ ਗੁਰੂ ਨਾਲ ਮੁਹੱਬਤ ਕਰਨੀ ਹੈ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਜੁਦਰੀਆ, ਕੋ ਸੰਤ ਮਿਲੇ ਵਡ ਭਾਗੀ। ਮੈਨੂੰ ਤੇ ਵਾਹਿਗੁਰੂ ਦੇ ਨਾਲ ਪ੍ਰੀਤ ਲੱਗੀ ਹੈ। ਜਦੋਂ ਵਾਹਿਗੁਰੂ ਦੇ ਨਾਲ ਪ੍ਰੀਤਾਂ ਲੱਗ ਜਾਂਦੀਆਂ ਨੇ, ਤਾਂ ਫਿਰ ਉਹ ਪ੍ਰੀਤ ਟੁੱਟਦੀ ਨਹੀਂ, ਉਹ ਪ੍ਰੀਤ ਤੋੜ ਨਿਭਦੀ ਹੈ। ਜਿਸ ਤਰ੍ਹਾਂ ਭਗਤ ਰਵਿਦਾਸ ਜੀ ਆਖਦੇ ਹਨ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਪਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਨੀ। ਮਛਲੀ ਪਾਣੀ ਤੋਂ ਬਗੈਰ ਰਹਿ ਨਹੀਂ ਸਕਦੀ, ਤੇ ਮਰਨ ਤੋਂ ਬਾਅਦ ਜੋ ਉਸ ਦਾ ਆਹਾਰ ਕਰਦਾ ਹੈ, ਉਸ ਨੂੰ ਵੀ ਪਾਣੀ ਦੀ ਪਿਆਸ ਲਾਉਂਦੀ ਹੈ। ਪਾਣੀ ਪੀਣ ਵਾਸਤੇ ਉਸ ਨੂੰ, ਉਸ ਦੇ ਅੰਦਰ ਦੇ ਹਿਰਦੇ ਨੂੰ ਤੜਫਾਉਂਦੀ ਹੈ। ਤੋ ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੇ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੇ। ਨਾਥਪੁਰਨ ਕੇ ਬੇਦਿਆ ਸਾਰਨ ਮੁਖ ਉਠ ਧਾਵੇ, ਭਵਰ ਲੋਭੀ ਬਾਸਕਾ ਮਿਲ ਆਪ ਬੰਧਾਵੇ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਘਾਵੇ। ਜਿਹੜੇ ਵਾਹਿਗੁਰੂ ਦੇ ਪਿਆਰੇ ਸੇਵਕ ਹਨ, ਉਹਨਾਂ ਦੇ ਅੰਦਰ ਵਾਹਿਗੁਰੂ ਦੇ ਨਾਮ ਦੀ ਪ੍ਰੀਤੀ ਲੱਗ ਜਾਂਦੀ ਹੈ। ਫਿਰ ਤੋਰੀ ਨਾ ਟੂਟੇ, ਛੋਰੀ ਨਾ ਛੂਟੇ, ਐਸੀ ਮਾਧਵ ਖਿੰਚ ਤਰੀ। ਫਿਰ ਕੋਈ ਉਸ ਪ੍ਰੀਤੀ ਨੂੰ ਤੋੜਨਾ ਚਾਹਵੇ, ਉਸ ਪ੍ਰੀਤੀ ਨੂੰ ਛੁਡਾਉਣਾ ਚਾਹਵੇ ਕਿ ਇਸ ਨੂੰ ਛੱਡ ਦੇ, ਤਾਂ ਉਹ ਕਦੇ ਛੱਡਦੇ ਨਹੀਂ। ਉਹ ਆਪਣੀ ਜਿੰਦ ਕੁਰਬਾਨ ਕਰ ਦਿੰਦੇ ਨੇ, ਪਰ ਆਪਣੇ ਗੁਰੂ ਦੇ ਨਾਲ ਮੁਹੱਬਤ ਨੂੰ ਉਹ ਕਦੇ ਤੋੜਦੇ ਨਹੀਂ। ਭਾਈ ਸਾਹਿਬ ਭਾਈ ਮਤੀ ਦਾਸ ਜੀ ਦੇ ਸਾਹਮਣੇ ਇੱਕ ਪਾਸੇ ਜੱਲਾਦ ਆਰਾ ਲੈ ਕੇ ਖੜੇ ਨੇ ਤੇ ਇੱਕ ਪਾਸੇ ਉਹਨਾਂ ਨੂੰ ਆਖਿਆ ਗਿਆ ਸੀ, ਦੇਖ ਲਓ, ਉਹ ਆਰਾ ਹੈ, ਇਸ ਆਰੇ ਦੇ ਨਾਲ ਤੁਹਾਡੇ ਤਨ ਨੂੰ ਚੀਰ ਕੇ ਦੋ ਟੁਕੜੇ ਕਰ ਦਿੱਤੇ ਜਾਵਣਗੇ। ਇੱਕ ਪਾਸੇ ਨਜ਼ਰ ਮਾਰੋ, ਉਹ ਤਾਜ ਤੇ ਤਖਤ ਹੈ। ਤਾਜ ਤੁਹਾਡੇ ਸੀਸ ਤੇ ਸਜਾਇਆ ਜਾਵੇਗਾ ਤੇ ਤਖਤ ਦੇ ਉੱਪਰ ਤੁਹਾਨੂੰ ਬਿਠਾਇਆ ਜਾਵੇਗਾ। ਤੁਹਾਡੇ ਅੱਗੇ ਪਿੱਛੇ ਸਿਪਾਹ ਸਲਾਰ ਹੋਣਗੇ ਔਰ ਤੁਹਾਡੇ ਹੁਕਮ ਨੂੰ ਉਹ ਮੰਨਣਗੇ। ਦੱਸੋ ਹੁਣ ਤੁਹਾਨੂੰ ਇਹਨਾਂ ਦੋਵਾਂ ਦੇ ਵਿੱਚੋਂ ਕੀ ਚਾਹੀਦਾ ਹੈ? ਤਾਂ ਉਸ ਵੇਲੇ ਭਾਈ ਮਤੀ ਦਾਸ ਜੀ ਨੇ ਕਿਹਾ, ਇਹ ਮੈਨੂੰ ਤਾਜ ਤੇ ਤਖਤ ਨਹੀਂ ਚਾਹੀਦੇ, ਕਿਉਂਕਿ ਜਿਵੇਂ ਭਾਈ ਨੰਦ ਲਾਲ ਜੀ ਨੇ ਕਿਹਾ ਹੈ ਨਾ, ਹਜ਼ਾਰ ਤਖਤੇ ਮੁਰੱਸਾ ਫਿਤਾਦੇ ਦਰ ਰਾਹ ਅੰਦ, ਕਲੰਦਰਾਨੇ ਤੋ ਤਾਜੋ ਨਗੀਨ ਮੈਂ ਖਾਹੰਦ। ਇਹ ਮੈਨੂੰ ਤਾਜ ਤੇ ਤਖਤ ਹੀਰਿਆਂ ਤੇ ਜਵਾਹਰਾਤਾਂ ਦੇ ਨਾਲ ਜੜਤ ਕੀਤੇ ਹੋਏ ਨਹੀਂ ਚਾਹੀਦੇ, ਮੈਨੂੰ ਆਪਣੇ ਗੁਰੂ ਦੇ ਨਾਲ ਮੁਹੱਬਤ ਚਾਹੀਦੀ ਹੈ। ਇਸੇ ਤਰ੍ਹਾਂ ਅੱਜ ਭਾਈ ਮਤੀ ਦਾਸ ਜੀ ਨੇ ਚਾਂਦਨੀ ਚੌਕ ਵਿੱਚ ਖੜੇ ਹੋ ਕੇ ਗੁਰਬਾਣੀ ਦੇ ਇਹਨਾਂ ਪੰਕਤੀਆਂ ਦੇ ਅਰਥ ਕਰ ਦਿੱਤੇ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਜੋ ਤਨ ਚੀਰੇ ਅੰਗ ਨਾ ਮੋਰੂੰ। ਜੇ ਆਰਾ ਮੇਰੇ ਤਨ ਨੂੰ ਚੀਰ ਕੇ ਦੋ ਟੁਕੜੇ ਵੀ ਕਰ ਦੇਵੇ, ਉਹ ਮੈਨੂੰ ਪ੍ਰਵਾਨ ਹੈ, ਪਰ ਇਹ ਮੈਨੂੰ ਪ੍ਰਵਾਨ ਨਹੀਂ ਕਿ ਕੋਈ ਮੈਨੂੰ ਇਹ ਕਹਵੇ ਕਿ ਤੂੰ ਆਪਣੇ ਗੁਰੂ ਦੇ ਨਾਲੋਂ ਪ੍ਰੀਤੀ ਤੋੜ ਦੇ। ਮੈਂ ਤੇ ਆਪਣੇ ਗੁਰੂ ਦੇ ਨਾਲ ਇਤਨੀ ਪ੍ਰੀਤੀ ਲਾਈ ਏ, ਤੋਰੀ ਨਾ ਤੂਟੇ ਛੋਰੀ ਨਾ ਛੂਟੇ, ਐਸੀ ਮਾਧੋ ਖਿੰਚ ਲੜੀ। ਤਾਂ ਉਹਨਾਂ ਜੱਲਾਦਾਂ ਨੇ ਭਾਵੇਂ ਉਸ ਦੇ ਤਨ ਨੂੰ ਚੀਰ ਦਿੱਤਾ, ਪਰ ਉਹ ਜਦੋਂ ਤੱਕ ਉਹਦੇ ਸਵਾਸ ਚੱਲੇ, ਉਦੋਂ ਤੱਕ ਉਹਨਾਂ ਨੇ ਕਿਹਾ, ਧੰਨ ਗੁਰੂ ਨਾਨਕ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਧੰਨ ਤੇਰੀ ਸਿੱਖੀ, ਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਦਿਓ। ਇਹ ਮੇਰੀ ਆਪ ਦੇ ਚਰਨਾਂ ਵਿੱਚ ਅਰਦਾਸ ਤੇ ਬੇਨਤੀ ਹੈ। ਤਾਂ ਉਹਨਾਂ ਨੇ ਇਸ ਤਰ੍ਹਾਂ ਪ੍ਰੀਤੀ ਆਪਣੇ ਗੁਰੂ ਦੇ ਨਾਲ ਨਿਭਾਈ। ਫਿਰ ਭਾਈ ਦਿਆਲਾ ਜੀ ਨੂੰ ਵੀ ਇਹੀ ਕਿਹਾ। ਤਾਂ ਭਾਈ ਦਿਆਲਾ ਜੀ ਨੂੰ ਕਿਹਾ, ਦੇਖੋ, ਤੁਹਾਨੂੰ ਵੀ ਤਾਜ ਤਖਤ ਮਿਲੇਗਾ, ਪਰ ਭਾਈ ਦਿਆਲਾ ਜੀ ਨੇ ਕਹਿ ਦਿੱਤਾ, ਨਹੀਂ ਚਾਹੀਦੇ ਮੈਨੂੰ ਇਹ ਰਾਜ ਭਾਗ, ਕਿਉਂਕਿ ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਲੱਖ ਉਠ ਕਰੇ ਸਲਾਮ, ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਉਠ ਰਾਖੇ ਮਾਨ, ਜਾਂ ਪਤ ਲੇਖੇ ਨਾ ਪਵੈ ਤਾਂ ਸਭ ਨਿਰਾਫਲ ਕਾਮ। ਨਹੀਂ ਮੈਨੂੰ ਇਹ ਸ਼ਾਹੀ ਫੌਜਾਂ ਚਾਹੀਦੀਆਂ, ਨਹੀਂ ਮੈਨੂੰ ਤਾਜ ਤੇ ਤਖਤ ਚਾਹੀਦੇ, ਮੈਨੂੰ ਆਪਣੇ ਗੁਰੂ ਦੇ ਨਾਲ ਮੁਹੱਬਤ ਚਾਹੀਦੀ ਏ ਤੇ ਮੈਂ ਆਪਣੇ ਗੁਰੂ ਦੇ ਨਾਲ ਪਿਆਰ ਕਰਦਾ ਹਾਂ। ਸੁੰਦਰ ਸੇਜ ਅਨੇਕ ਸੁਖ, ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ, ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ, ਕਿਛ ਨਾਹਿ ਵਿਸੂਰੇ, ਸੋ ਪ੍ਰਭ ਚਿਤ ਨ ਆਵਈ, ਵਿਸ਼ਟਾ ਕੇ ਕੀਰੇ। ਜੇ ਇਹਨਾਂ ਤਾਜ ਤਖਤਾਂ ਦੇ ਵਿੱਚ ਲੱਗ ਜਾਵੇ ਬੰਦਾ ਤੇ ਵਿਕ ਜਾਵੇ, ਤਾਂ ਫਿਰ ਸਮਝੋ ਇੱਕ ਗੰਦਗੀ ਦਾ ਕੀੜਾ ਹੈ, ਇਸ ਤੋਂ ਵੱਧ ਇਸ ਦੀ ਕੁਛ ਹੈਸੀਅਤ ਨਹੀਂ ਹੈ। ਇਸੇ ਤਰ੍ਹਾਂ ਭਾਈ ਸਤੀ ਦਾਸ ਜੀ ਨੂੰ ਵੀ ਉਹਨਾਂ ਨੇ ਪੁੱਛਿਆ, ਪਰ ਭਾਈ ਸਤੀ ਦਾਸ ਨੇ ਵੀ ਅੱਗ ਦੇ ਵਿੱਚ ਸੜਨਾ ਮਨਜ਼ੂਰ ਕਰ ਲਿਆ, ਪਰ ਆਪਣੇ ਗੁਰੂ ਦੇ ਨਾਲੋਂ ਮੁਹੱਬਤ ਨਹੀਂ ਤੋੜੀ, ਕਿਉਂਕਿ ਆਪਣੇ ਗੁਰੂ ਦੇ ਨਾਲ ਉਹ ਪਿਆਰ ਕਰਦੇ ਸਨ। ਇਹ ਸਾਰੇ ਦੇਖ ਕੇ ਹੈਰਾਨ ਰਹਿ ਗਏ, ਦੰਗ ਰਹਿ ਗਏ। ਚਾਂਦਨੀ ਚੌਕ ਵਿੱਚ ਖੜੇ ਹੋਏ ਆਪਣੇ ਮੂੰਹ ਦੇ ਵਿੱਚ ਉਂਗਲਾਂ ਪਾਉਂਦੇ ਨੇ ਕਿ ਇਹ ਕੈਸੇ ਸਿੱਖ ਨੇ।
ਇਹਨਾਂ ਨੂੰ ਖਰੀਦਿਆ ਨਹੀਂ ਜਾ ਸਕਦਾ, ਇਹਨਾਂ ਨੂੰ ਵੇਚਿਆ ਨਹੀਂ ਜਾ ਸਕਦਾ। ਤੇ ਜੇਕਰ ਜਿਸ ਤਰ੍ਹਾਂ ਮੰਨ ਲਓ ਇੱਕ ਕੋਈ ਕਾਰ ਹੈ, ਘਰ ਦੇ ਵਿੱਚ ਖੜ੍ਹੀ ਹੈ ਜਾਂ ਉਹ ਜਾ ਰਹੀ ਹੈ ਕਿਧਰੇ, ਉਸ ਦਾ ਮਾਲਿਕ ਲੈ ਕੇ ਜਾ ਰਿਹਾ ਹੈ, ਕੋਈ ਕਹੇ ਇਸ ਕਾਰ ਦੀ ਕੀਮਤ ਕੀ ਹੈ, ਮੈਂ ਖਰੀਦਣਾ ਚਾਹੁੰਦਾ, ਤਾਂ ਉਸ ਨੂੰ ਮੂਰਖ ਕਿਹਾ ਜਾਵੇਗਾ। ਤੇ ਜੇ ਕੋਈ ਆਪਣੇ ਆਪ ਆਪਣੀ ਕਾਰ ਦੇ ਉੱਪਰ ਲਿਖ ਕੇ ਲਗਾ ਦੇਵੇ ਕਿ ਇਹ ਕਾਰ ਵਿਕਾਊ ਹੈ, ਤੇ ਫਿਰ ਉਸ ਦਾ ਮੁੱਲ ਪੈਂਦਾ ਹੈ, ਉਸ ਨੂੰ ਵੇਚਿਆ ਵੀ ਜਾਂਦਾ ਹੈ ਤੇ ਖਰੀਦਿਆ ਵੀ ਜਾਂਦਾ ਹੈ। ਜਿਹੜੇ ਅੱਜ ਦੇ ਸਾਡੇ ਨੇਤੇ ਨੇ, ਅਖੌਤੀ ਸੰਤ ਨੇ, ਸਾਧ ਨੇ, ਬਾਬੇ ਨੇ, ਇਹਨਾਂ ਨੇ ਆਪਣੇ ਉੱਪਰ ਲਿਖ ਕੇ ਲਗਾਇਆ ਹੋਇਆ ਹੈ ਕਿ ਇਹ ਵਿਕਾਊ ਹੈ, ਤਾਂ ਉਹਨਾਂ ਨੂੰ ਖਰੀਦਣ ਵਾਲੇ ਵੀ ਆ ਜਾਂਦੇ ਨੇ। ਤੇ ਇਹਨਾਂ ਦੇ ਸਰੀਰ ਦੇ ਵਿੱਚੋਂ ਕੇਵਲ ਮਾਇਆ ਦਾ ਸੰਗੀਤ ਨਿਕਲਦਾ ਹੈ, ਕਿਉਂਕਿ ਇਹ ਦੁਨੀ ਵਜਾਈ ਵੱਜਦੀ, ਤੂੰ ਵੀ ਵੱਜੇ ਨਾਲ। ਇਹ ਸਰੀਰ ਇੱਕ ਸਾਜ਼ ਹੈ, ਇਸ ਸਾਜ਼ ਦੇ ਵਿੱਚੋਂ ਇਹ ਜਿਹੜੇ ਪਖੰਡੀ ਬਾਬੇ ਨੇ, ਇਹਨਾਂ ਦੇ ਅੰਦਰੋਂ ਮਾਇਆ ਦਾ ਹੀ ਸੰਗੀਤ ਨਿਕਲਦਾ ਹੈ। ਬਸ ਮਾਇਆ ਮਨੋਂ ਨਾ ਵੀਸਰੇ, ਮੰਗੇ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਜੋ ਰੱਬ ਦੇ ਪਿਆਰੇ ਨੇ, ਆਪਣੇ ਰੱਬ ਦੇ ਨਾਲ ਉਹ ਪਿਆਰ ਕਰਦੇ ਹਨ। ਨਗਨ ਫਿਰਤ ਰੰਗ ਏਕ ਕੇ, ਉਹ ਸੋਭਾ ਪਾਏ, ਪਾਟ ਪਟੰਬਰ ਬਿਰਥਿਆਂ ਜੇ ਰਚ ਲੁਭਾਏ। ਜਿਨ੍ਹਾਂ ਦੇ ਕੋਲ ਅਤੀ ਗਰੀਬੀ ਹੈ, ਬਹੁਤ ਗਰੀਬ ਨੇ, ਇੱਥੋਂ ਤੱਕ ਕਿ ਤਨ ਢੱਕਣ ਵਾਸਤੇ ਵੀ ਪੂਰੇ ਬਸਤਰ ਨਹੀਂ ਨੇ, ਉਹ ਵੀ ਪ੍ਰੀਤੀ ਆਪਣੇ ਗੁਰੂ ਦੇ ਨਾਲ ਨਿਭਾ ਜਾਂਦੇ ਨੇ। ਗਰੀਬੀ ਦੇ ਵਿੱਚ ਨਿਭਾਉਂਦੇ ਨੇ ਆਪਣੇ ਗੁਰੂ ਨਾਲ ਪ੍ਰੀਤੀ। ਪਰ ਜਿਹਨਾਂ ਲੋਕਾਂ ਦੇ ਕੋਲ ਬਹੁਤ ਪੈਸਾ ਹੈ, ਧਨ ਹੈ, ਉਹ ਵੀ ਆਪਣੇ ਗੁਰੂ ਦੇ ਨਾਲ ਪ੍ਰੀਤ ਨਹੀਂ ਨਿਭਾ ਸਕਦੇ। ਸਾਧ ਸੰਗਤ ਜੀ, ਇੱਕ ਵਾਰ ਜਦੋਂ ਫਰੁਖਸ਼ੀਅਰ ਬਾਦਸ਼ਾਹ ਦਾ ਰਾਜ ਸੀ, ਤਾਂ ਉਸ ਦਾ ਇੱਕ ਫੌਜਦਾਰ ਸੀ, ਉਸ ਦਾ ਨਾਮ ਸੀ ਦੀਨਦਾਰ ਖਾਂ। ਤੇ ਦੀਨਦਾਰ ਖਾਂ ਨੂੰ ਇਹ ਖਬਰ ਮਿਲ ਰਹੀ ਸੀ ਕਿ ਇੱਕ ਸਾਹਿਬ ਸਿੰਘ ਨਾਮ ਦਾ ਗੁਰੂ ਦਾ ਸਿੱਖ ਜੰਗਲ ਦੇ ਵਿੱਚ ਰਹਿੰਦਾ ਹੈ ਤੇ ਆਏ ਗਏ ਆਪਣੇ ਸਿੱਖ ਭਰਾਵਾਂ ਦੀ ਉਹ ਮਦਦ ਕਰਦਾ ਰਹਿੰਦਾ ਹੈ, ਤੇ ਕਿਉਂ ਨਾ ਹੋਵੇ ਉਸ ਨੂੰ ਪਕੜ ਲਿਆ ਜਾਵੇ, ਬਾਦਸ਼ਾਹ ਕੋਲੋਂ ਇਨਾਮ ਵੀ ਮਿਲੇਗਾ। ਤਾਂ ਇਹ ਗਿਆ ਭਟਕਦਾ ਭਟਕਦਾ ਸੰਘਣੇ ਜੰਗਲ ਦੇ ਵਿੱਚ। ਤਾਂ ਉੱਥੇ ਇੱਕ ਬਾਬਾ ਬੈਠਾ ਸੀ ਇੱਕ ਛੱਪੜੀ ਦੇ ਕਿਨਾਰੇ, ਤੇ ਉਹ ਨਾਲ ਕੁਝ ਪੜ੍ਹ ਰਿਹਾ ਸੀ। ਤੇ ਉਸਨੇ ਸੋਚਿਆ ਅਨੁਮਾਨ ਲਗਾਇਆ ਕਿ ਭਈ ਇਹ ਸੁਣਨ ਵਿੱਚ ਆਉਂਦਾ ਹੈ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਨ, ਉਹ ਕੁਝ ਕਲਾਮ ਪੜ੍ਹਦੇ ਰਹਿੰਦੇ ਨੇ ਹਰ ਵਕਤ ਆਪਣੇ ਮੂੰਹ ਤੋਂ, ਤੇ ਹੋ ਸਕਦਾ ਸਾਹਿਬ ਸਿੰਘ ਆਹੀ ਹੋਣਾ ਹੈ, ਕਿਉਂਕਿ ਉਸ ਨੂੰ ਕਿਸੇ ਨੇ ਦੱਸ ਪਾਈ ਸੀ ਕਿ ਜੰਗਲ ਦੇ ਵਿੱਚ ਉਹ ਰਹਿੰਦਾ ਹੈ। ਤੇ ਪਰ ਉਹਦੇ ਬਸਤਰ, ਸਾਧ ਸੰਗਤ ਜੀ, ਫਟੇ ਹੋਏ ਸਨ, ਪੁਰਾਣੇ ਉਹਦੇ ਬਸਤਰ ਸਨ, ਜਰਜਰ ਉਸਦੇ ਬਸਤਰ ਸਨ, ਪਰ ਫਿਰ ਵੀ ਉਹ ਬੜਾ ਆਨੰਦ ਦੇ ਵਿੱਚ ਸੀ। ਛੱਪੜੀ ਦੇ ਵਿੱਚੋਂ ਉਹ ਇੱਕ ਬਿੱਛੂ ਨੂੰ ਕੱਢਦਾ ਏ, ਉਹ ਡਿੱਗ ਪੈਂਦਾ ਏ, ਡੰਗ ਮਾਰਦਾ ਏ, ਫਿਰ ਡਿੱਗ ਪੈਂਦਾ ਏ। ਤਾਂ ਪਿੱਛੋਂ ਆਵਾਜ਼ ਦਿੰਦਾ ਏ ਦੀਨਦਾਰ ਖਾਂ ਕਿ ਇਸ ਮੂਜੀ ਨੂੰ ਛੱਡ ਕਿਉਂ ਨਹੀਂ ਦਿੰਦਾ? ਤਾਂ ਉਹ ਬਾਬਾ ਕਹਿੰਦਾ ਏ ਕਿ ਇਹ ਆਪਣਾ ਸੁਭਾਅ ਨਹੀਂ ਛੱਡਦਾ ਡੰਗ ਮਾਰਨ ਵਾਲਾ, ਤੇ ਮੈਂ ਆਪਣਾ ਸੁਭਾਅ ਜੋ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਣ ਦਿੱਤੇ ਹਨ, ਉਹ ਪਰ ਉਪਕਾਰ ਵਾਲਾ ਗੁਣ ਮੈਂ ਕਿਉਂ ਛੱਡਾਂ? ਮੈਂ ਆਪਣਾ ਗੁਣ ਨਹੀਂ ਛੱਡਦਾ, ਉਹ ਆਪਣੇ ਔਗਣ ਨਹੀਂ ਛੱਡਦਾ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੈ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਤਾਂ ਰੱਬ ਦੇ ਪਿਆਰੇ ਕਦੀ ਰੱਬੀ ਗੁਣਾਂ ਨੂੰ ਤਿਆਗਦੇ ਨਹੀਂ ਹਨ। ਤਾਂ ਉਸਨੇ ਕਿਹਾ, ਇਹ ਸਾਹਿਬ ਸਿੰਘ ਤੂੰ ਹੀ ਹੈ? ਉਹਨੇ ਕਿਹਾ, ਹਾਂ, ਮੈਂ ਸਾਹਿਬ ਸਿੰਘ ਹਾਂ। ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਤੂੰ ਹੈ? ਤਾਂ ਉਸਨੇ ਕਿਹਾ, ਹਾਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ। ਤਾਂ ਕਹਿਣ ਲੱਗੇ, ਅੱਜ ਮੈਂ ਤੈਨੂੰ ਗ੍ਰਿਫਤਾਰ ਕਰਨਾ ਹੈ। ਉਹਨੇ ਕਿਹਾ, ਚੱਲ ਗ੍ਰਿਫਤਾਰ, ਪਤਾ ਲੱਗੇਗਾ ਤੂੰ ਮੈਨੂੰ ਕਰਦਾ ਹੈ ਕਿ ਮੈਂ ਤੈਨੂੰ ਗ੍ਰਿਫਤਾਰ ਕਰਦਾ ਹਾਂ। ਉਹ ਬੜਾ ਹੈਰਾਨ ਸੀ ਕਿ ਇਹ ਕਿਵੇਂ ਮੈਨੂੰ ਗ੍ਰਿਫਤਾਰ ਕਰੇਗਾ। ਤਾਂ ਕਿਉਂਕਿ ਉੱਥੇ ਰਾਤ ਪੈ ਗਈ ਜੰਗਲ ਦੇ ਵਿੱਚ, ਅੰਧੇਰਾ ਛਾ ਗਿਆ, ਦੀਨਦਾਰ ਖਾਂ ਅੱਜ ਡਰਨ ਲੱਗਾ ਕਿ ਮੇਰਾ ਕੀ ਹੋਵੇਗਾ। ਤਾਂ ਉਹ ਕਹਿਣ ਲੱਗਾ, ਜੀ ਕੋਈ ਇੱਥੇ ਜੰਗਲ ਦੇ ਵਿੱਚ ਹੀ ਰਹਿਣ ਦੀ ਤੁਹਾਡੀ ਥਾਂ ਹੋਵੇ ਤਾਂ ਮੈਂ ਵੀ ਉੱਥੇ ਰਹਿ ਲੈਂਦਾ, ਤਾਂ ਸਵੇਰੇ ਜੋ ਹੈ ਆਪਾਂ ਚੱਲਾਂਗੇ। ਤਾਂ ਉਹਨਾਂ ਨੇ ਕਿਹਾ, ਜੀ ਆਓ, ਇੱਕ ਕੁਟੀਆ ਹੈ ਮੇਰੀ, ਉੱਥੇ ਰਹਿ ਲੈਂਦੇ ਆ। ਉਸ ਕੁਟੀਆ ਦੇ ਵਿੱਚ ਇੱਕ ਬੱਚੀ ਸੀ ਜੋ ਕਿ ਗੁੰਗੀ ਸੀ, ਤੇ ਉਸ ਬੱਚੀ ਨੂੰ ਤਿੰਨ ਪ੍ਰਸ਼ਾਦੇ ਬਣਾਏ ਸਨ ਤੇ ਆਖਿਆ, ਭਈ ਆਓ ਬੈਠੋ, ਭੁੱਖ ਲੱਗੀ ਸੀ। ਤਾਂ ਕਹਿਣ ਲੱਗਾ, ਜੀ ਪ੍ਰਸ਼ਾਦਾ ਵੀ ਖਾਣਾ ਹੈ। ਇੱਕ ਪ੍ਰਸ਼ਾਦਾ ਉਸ ਦੇ ਥਾਲ ਵਿੱਚ ਪਾ ਦਿੱਤਾ, ਦੀਵਾ ਬੁਝਾ ਦਿੱਤਾ ਗਿਆ ਅਤੇ ਉਸ ਨੇ ਖਾ ਕੇ ਅਜੇ ਮਨ ਦੇ ਵਿੱਚ ਇਹ ਵਿਚਾਰ ਪੈਦਾ ਕੀਤਾ ਸੀ ਕਿ ਉਸ ਨੂੰ ਪ੍ਰਸ਼ਾਦਾ ਹੋਰ ਚਾਹੀਦਾ ਹੈ। ਤਾਂ ਬਾਬਾ ਸਾਹਿਬ ਸਿੰਘ ਨੇ ਆਪਣਾ ਪ੍ਰਸ਼ਾਦਾ ਚੁੱਕ ਕੇ ਉਸ ਦੀ ਥਾਲੀ ਵਿੱਚ ਰੱਖ ਦਿੱਤਾ। ਫਿਰ ਉਹ ਪ੍ਰਸ਼ਾਦਾ ਖਾ ਕੇ ਅਜੇ ਹੋਰ ਮੰਗ ਕਰਦਾ ਹੈ ਤੇ ਉਹ ਪ੍ਰਸ਼ਾਦਾ ਜੋ ਬੱਚੀ ਵਾਲਾ ਪ੍ਰਸ਼ਾਦਾ ਸੀ, ਉਹ ਪ੍ਰਸ਼ਾਦਾ ਵੀ ਉਸਨੇ ਖਾ ਲਿਆ। ਉਹ ਰੱਜ ਗਿਆ, ਤ੍ਰਿਪਤ ਹੋ ਗਿਆ। ਜਦੋਂ ਰਾਤ ਉਹ ਸੁੱਤਾ ਤੇ ਉਸ ਨੂੰ ਸੁਪਨਾ ਆਇਆ, ਤਾਂ ਉਹ ਸੁਪਨੇ ਦੇ ਵਿੱਚ ਕੀ ਵੇਖਦਾ ਹੈ ਕਿ ਭੁੱਖ ਤੈਨੂੰ ਲੱਗੀ ਹੋਈ ਸੀ, ਪ੍ਰਸ਼ਾਦੇ ਉਹਨਾਂ ਦੇ ਕੋਲ ਤਿੰਨ ਹੀ ਸਨ ਤੇ ਵਾਰੀ-ਵਾਰੀ ਉਹਨਾਂ ਨੇ ਪ੍ਰਸ਼ਾਦਾ ਚੁੱਕ ਕੇ ਤੇਰੀ ਥਾਲ ਦੇ ਵਿੱਚ ਰੱਖ ਦਿੱਤਾ।
ਤੂੰ ਰੱਜ ਕੇ ਖਾ ਕੇ ਤ੍ਰਿਪਤ ਹੋ ਗਿਆ ਹੈ ਤੇ ਇਹ ਪਰਉਪਕਾਰੀ ਸਿੱਖ ਨੇ, ਇਹਨਾਂ ਪਰਉਪਕਾਰੀ ਸਿੱਖਾਂ ਦੇ ਨਾਲ ਵੈਰ ਕਮਾਉਣਾ ਕਿੱਥੋਂ ਤੱਕ ਜਾਇਜ਼ ਹੈ? ਪਰ ਉਸ ਦੇ ਅੰਦਰ ਇਹ ਮਨ ਦੇ ਵਿੱਚ ਸਾਰੀ ਰਾਤ ਜਦੋਂ ਸੁਪਨਾ ਤੋਂ ਅੱਖ ਖੁੱਲ੍ਹੀ ਤੇ ਇਹ ਵਿਚਾਰ ਚੱਲਦੇ ਰਹੇ। ਸਵੇਰੇ ਉੱਠਿਆ ਤਾਂ ਉਸ ਵੇਲੇ ਉਸ ਨੇ ਆਪਣਾ ਸਿਰ ਬਾਬਾ ਸਾਹਿਬ ਸਿੰਘ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ ਤੇ ਆਖਿਆ, ਸੱਚਮੁੱਚ ਤੂੰ ਮੈਨੂੰ ਗ੍ਰਿਫਤਾਰ ਕਰ ਲਿਆ ਹੈ, ਮੈਂ ਤੈਨੂੰ ਗ੍ਰਿਫਤਾਰ ਨਹੀਂ ਕੀਤਾ। ਤੋ ਕਹਿਣ ਤੋਂ ਭਾਵ ਇਹ ਹੈ, ਦੇਖੋ, ਉਹ ਫਟੇ ਪੁਰਾਣੇ ਗਰੀਬੀ ਦੇ ਵਿੱਚ ਵੀ ਆਪਣੀ ਸਿੱਖੀ ਗੁਰੂ ਦੇ ਨਾਲ ਨਿਭਾ ਰਹੇ ਨੇ, ਆਪਣੇ ਗੁਰੂ ਦੇ ਨਾਲ ਸਿੱਖੀ ਨਿਭਾਉਣ ਦਾ ਯਤਨ ਕਰ ਰਹੇ ਨੇ। ਤੇ ਇਸ ਤਰ੍ਹਾਂ ਅਨੇਕ ਸਿੱਖਾਂ ਨੇ ਗਰੀਬੀ ਦੇ ਵਿੱਚ ਸਿੱਖੀ ਨਿਭਾਈ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ ਕਿ ਸਿੱਖ ਆਰਥਿਕ ਰੂਪ ਵਿੱਚ ਇਤਨੇ ਕਮਜ਼ੋਰ ਸਨ ਕਿ ਉਹਨਾਂ ਦੀਆਂ ਘੋੜਿਆਂ ਦੀਆਂ ਲਗਾਮਾਂ ਵੀ ਟੁੱਟੀਆਂ ਹੋਈਆਂ ਸਨ। ਉਹ ਆਪ ਕਈ ਕਈ ਦਿਨ ਭੁੱਖੇ ਰਹਿੰਦੇ ਸਨ। ਉਹ ਜੰਗਲ ਦੇ ਪੱਤੇ, ਫਲ ਫੁੱਲ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ। ਉਹਨਾਂ ਦੇ ਬਸਤਰ ਸਾਰੇ ਫਟੇ ਹੋਏ ਸਨ। ਨਗਨ ਫਿਰਤ ਰੰਗ ਏਕੇ ਉਹ ਸੋਭਾ ਪਾਏ, ਪਰ ਕਿਉਂਕਿ ਅੰਦਰ ਵਾਹਿਗੁਰੂ ਦਾ ਰੰਗ ਸੀ, ਇਸ ਲਈ ਉਹ ਸੋਭਾ ਪਾਉਂਦੇ ਸਨ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਭੇਡਾਂ ਜੈਸਾ ਟਟੂਆ ਝੁਰੜੂ ਕਾ ਕਾਛੂ ਪਾਏ, ਰਸੜੂ ਲਗਾਮ ਤੇ ਰਸੜੂ ਰਕਾਬ ਜੂ, ਪਾਟਿਆ ਸਾ ਕਛੜੂ ਤੇ ਨੀਲੜਾ ਸੂ ਚਾਦਰੂ, ਲੂਤੋ ਜੈਸਾ ਪਗੜੂ ਬਣਾਇਆ ਸਿਰ ਤਾਜ ਜੂ, ਨਾਮ ਤੋ ਅਕਾਲੜੂ ਸੋ ਫਿਰੇ ਬੁਰੇ ਹਾਲੜੂ ਮੈਂ, ਲੂਟ ਫੂਟ ਖਾਵਣੇ ਕੋ ਡਾਢੇ ਉਸਤਾਦ ਜੂ। ਤੇ ਇਸ ਤਰ੍ਹਾਂ ਉਹ ਗਰੀਬੀ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਨੇ ਆਪਣੇ ਸਤਿਗੁਰਾਂ ਦੇ ਨਾਲ ਪ੍ਰੀਤੀ ਪਾਈ ਤੇ ਉਸ ਪ੍ਰੀਤੀ ਨੂੰ ਉਹਨਾਂ ਤੋੜਿਆ ਨਹੀਂ ਤੇ ਅਰਦਾਸ ਦੇ ਵਿੱਚ ਇਹੀ ਕਹਿੰਦੇ ਰਹੇ, ਸਤਿਗੁਰ ਸੱਚੇ ਪਾਤਸ਼ਾਹ, ਇਹ ਸਿੱਖੀ ਕੇਸਾਂ ਸੁਆਸਾਂ ਸੰਗ ਨਿਭੇ। ਤੇ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੋਈਆਂ। ਅੱਜ ਜਿਹੜੇ ਬਾਬੇ ਪਖੰਡੀ ਹਨ, ਉਹ ਆਪਣਾ ਨਾਮ ਜਪਾਉਂਦੇ ਨੇ। ਜਿਸ ਤਰ੍ਹਾਂ ਕਿ ਇਹ ਗੁਰਜੀਤ ਸਿੰਘ ਦਮਦਮਾ ਸਾਹਿਬ, ਜੋ ਤਖਤ ਸਾਹਿਬ ਹੈ, ਉਸ ਦੇ ਨੇੜੇ ਹੀ ਝੋਰੜਾਂ ਦੇ ਵਿਖੇ ਰਹਿੰਦੇ ਹਨ ਤੇ ਉੱਥੇ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹਨਾਂ ਦੇ ਲਈ ਇੱਕ ਸੰਗੀਤ ਗਾਇਨ ਕਰਦੇ ਨੇ, ਆਓ ਬਾਬਾ ਜੀ ਆਓ।